ਮੈਂ ਕੁਲਦੀਪ ਸਿੰਘ, ਤੁਸੀਂ ਦੇਖ ਰਹੇ ਹੋ KSK news channel. ਅੱਜ ਅਸੀਂ ਖੜੇ ਸਾਦਿਕ ਦੇ ਮੇਨ ਚੌਂਕ ਵਿੱਚ, ਜਿੱਥੇ ਸੰਯੁਕਤ ਕਿਸਾਨ ਮੋਰਚਾ ਕੇਂਦਰੀ ਟ੍ਰੇਡ ਯੂਨੀਅਨ ਵੱਲੋਂ ਭਾਰਤ ਬੰਦ ਪ੍ਰਤੀ ਧਰਨਾ ਦਿੱਤਾ ਜਾ ਰਿਹਾ ਹੈ। ਇਸ ਸੰਬੰਧੀ ਵੱਖ-ਵੱਖ ਜਥੇਬੰਦੀਆਂ ਪਹੁੰਚੀਆਂ ਅਤੇ ਵੱਖ-ਵੱਖ ਜਥੇਬੰਦੀਆਂ ਨੇ ਪਹੁੰਚ ਕੇ ਧਰਨੇ ਨੂੰ ਸੰਬੋਧਨ ਕੀਤਾ ਅਤੇ ਸਰਕਾਰ ਦੀ ਵਿਰੋਧਤਾ ਤੇ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਤੇ ਅਤੁੱਟ ਗੁਰੂ ਕਾ ਲੰਗਰ ਲਾਇਆ ਗਿਆ। ਦੁਕਾਨਦਾਰਾਂ ਵੱਲੋਂ ਵੀ ਭਾਰਤ ਬੰਦ ਸੰਯੁਕਤ ਕਿਸਾਨ ਮੋਰਚੇ ਨੂੰ ਭਰਵਾਂ ਹੁੰਗਾਰਾ ਮਿਲਿਆ। KSK news channel ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਸਾਂਝੀ ਆ, ਸੋ ਵਖਰੇਵੇਂ ਵਿਚਾਰਾਂ ਦੇ ਹੋ ਜਾਂਦੇ ਆ, ਲੜਾਈ ਇੱਕੋ ਹੀ ਆ, ਮੰਗਾਂ ਇੱਕੋ ਹੀ ਆ। ਸੋ ਆਪਾਂ ਇਹ ਕੱਲੀ ਮੋਦੀ ਨਾਲ ਨਹੀਂ, ਮੋਦੀ ਦੇ ਰਾਹੀਂ ਕਾਰਪੋਰੇਟ ਘਰਾਣਿਆਂ ਨਾਲ ਲੜਾਈ ਆ। ਅੱਜ ਹੋਰ ਕਿਸੇ ਦਾ ਮਸਲਾ ਨਹੀਂ। ਇਹ ਮੋਦੀ ਤੇ ਜਿਹੜੇ ਅਡਾਨੀ ਅੰਬਾਨੀ ਆ, ਉਹੀ ਦੇਸ਼ ਨੂੰ ਚਲਾ ਰਹੇ, ਉਹੀ ਸਰਕਾਰ ਨੂੰ ਚਲਾ ਰਹੇ ਆ, ਉਹੀ ਨੀਤੀਆਂ ਅੱਗੇ ਬਣਵਾ ਰਹੇ ਆ। ਸੋ ਇਸ ਵਾਸਤੇ
ਮੋਦੀ ਸਰਕਾਰ ਮੁਰਦਾਬਾਦ! ਕਿਸਾਨ, ਮਜ਼ਦੂਰ, ਦੁਕਾਨਦਾਰ, ਟ੍ਰੇਡ ਜਥੇਬੰਦੀਆਂ ਦਾ ਏਕਾ ਜਿੰਦਾਬਾਦ! ਕਿਸਾਨਾਂ ਮਜ਼ਦੂਰਾਂ ਨਾਲ ਧੱਕੇ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਸਾਡੀਆਂ ਮੰਗਾਂ ਪੂਰੀਆਂ ਕਰੋ!
ਪੂਰੀਆਂ ਕਰੋ, ਪੂਰੀਆਂ ਕਰੋ!
ਕਿਸਾਨ, ਮਜ਼ਦੂਰ, ਦੁਕਾਨਦਾਰ, ਮੁਲਾਜ਼ਮ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਟ੍ਰੇਡ ਜਥੇਬੰਦੀਆਂ ਦਾ ਏਕਾ ਜਿੰਦਾਬਾਦ!
ਜਿੰਦਾਬਾਦ, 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 ਜਿੰਦਾਬਾਦ!
ਮੋਦੀ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਦਿਲ ਦੇ ਦਰਦ ਦੀਆਂ
ਤੂੰ ਸੁਣ ਜਾ ਵੈਰੀਏ ਖੜ ਕੇ।
ਰੜਕੇ, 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 ਉਹ ਦਿਲ ਦੇ ਦਰਦ ਦੀਆਂ
ਤੂੰ ਸੁਣ ਜਾ ਵੈਰੀਏ ਖੜ ਕੇ।
ਦਿੱਲੀ ਦਰਬਾਰ ਦੇ ਉੱਤੋਂ ਫੌਜਾਂ ਆ ਗਈਆਂ ਪੰਜਾਬੀ ਉੱਤੇ ਚੜ੍ਹ ਕੇ, ਗੱਭਰੂ ਗੱਜ ਵਰਗੇ ਲੈ ਜਾਣ ਪਿੰਡਾਂ ਚੋਂ ਫੜ ਕੇ। ਉਹ ਬੋਲ ਲੜ ਜਿੰਦੜੇ ਸਾਡੀ
ਦਾ ਨਾਲ ਗੱਲ ਦੀ।
ਢਿੱਡ ਨੂੰ ਨਾ ਆਖੋ ਜ਼ਿੰਦਗੀ ਜਿਹੜੀ ਸੁਪਨੇ ਬਗਾਨਿਆਂ ਤੇ ਬਣਦੀ, ਉਹ ਬੋਲ ਪੰਜਾਬੀ ਦੇ।
ਪੰਜਾਬੀ ਦੇ ਕੁਕੜੂ ਮੋਟ।
ਇੱਕ ਐਡਾ ਵੱਡਾ ਮੋਰਚਾ ਜਿਹੜਾ ਤੁਸੀਂ ਜਿੱਤ ਕੇ ਮੁੜੇ ਆ। ਠੀਕ ਆ, ਤੁਹਾਡੇ ਲੀਡਰਾਂ ਨੇ ਮੇਜ਼ ਤੇ ਇੱਕ ਬਹੁਤ ਵਧੀਆ ਟੇਬਲ ਟਾਕ ਦੇ ਵਿੱਚ ਜਿੱਤ ਬਰਕਰਾਰ ਰੱਖੀ। 47 ਤੋਂ ਬਾਅਦ ਸ਼ਾਇਦ ਉਹ ਪਹਿਲੀ ਸੀ। ਸਾਡੇ 25 ਨਹੀਂ ਲਾਗੂ ਕੀਤੀਆਂ ਗਈਆਂ, ਇੱਕ ਲਾਗੂ ਕੀਤੀ ਗਈ ਸੀ। ਹੁਣ ਤੁਸੀਂ ਹੈਰਾਨੀ ਮੰਨੋ ਵੀ ਇੱਕ ਕਿਹੜੀ ਲਾਗੂ ਕਰਤੀ? ਉਹ ਸੀ ਕੱਲੀ SYL ਨਹਿਰ ਦੀ ਪਟਾਈ। ਕਿਹੜੀ ਲਾਗੂ ਕੀਤੀ? ਕੱਲੀ ਨਹਿਰ।
ਕਿਸਾਨਾਂ ਤੇ ਜਿਹੜੇ ਆਪਣੇ ਹੱਕ ਲੈਣ ਗਏ ਆ, ਕਿਉਂਕਿ ਅਸੀਂ ਇਸ ਦੇਸ਼ ਦਾ ਖੇਤੀ ਕਰਨ ਵਾਲੇ ਇਹ ਧੁਰਾ ਜਿਹੜਾ ਕਿ 45 40 ਔਰ 60 40 ਦੀ ਰੇਸ਼ੋ ਨਾਲ ਅਸੀਂ ਅਨਾਜ ਕੇਂਦਰੀ ਪੂਲ ਵਿੱਚ ਪਾਉਂਦੇ ਆ ਤੇ ਆਪਣੀ
ਹਾਂਜੀ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਅੱਜ ਭਾਰਤ ਬੰਦ ਦੇ ਸੱਦੇ ਨੂੰ ਜਿਹੜਾ?
ਅੱਜ ਦਾ ਜਿਹੜਾ ਭਾਰਤ ਬੰਦ ਆ, ਇਹ ਸਾਡਾ ਸੰਯੁਕਤ ਮੋਰਚੇ ਦੇ ਸੱਦੇ ਤੇ ਟ੍ਰੇਨਡ ਜਥੇਬੰਦੀਆਂ ਦੇ ਸਹਿਯੋਗ ਨਾਲ ਭਾਰਤ ਬੰਦ ਕੀਤਾ ਗਿਆ, ਜਿਹਦੇ 'ਚ ਇਹ ਸਾਦਿਕ ਕਸਬਾ ਫਰੀਦਕੋਟ ਜ਼ਿਲ੍ਹੇ ਦਾ, ਜਿਹਦੇ 'ਚ ਬੰਦ ਦਾ ਸਹਿਯੋਗ ਬਹੁਤ ਵੱਡਾ ਵਪਾਰ ਮੰਡਲ ਵੱਲੋਂ, ਟਰੱਕ ਯੂਨੀਅਨ ਵੱਲੋਂ, ਟੈਕਸੀ ਯੂਨੀਅਨ ਵੱਲੋਂ, ਸਬਜ਼ ਮੰਡੀ ਵੱਲੋਂ। ਸਾਦਿਕ ਦੇ ਵਿੱਚ ਭਾਵੇਂ ਕੋਈ ਕਿੱਡਾ ਵੀ ਕੋਈ ਦੁਕਾਨਦਾਰ ਵੱਡਾ ਜਾਂ ਛੋਟਾ ਜਾਂ ਕੋਈ ਟਰਾਂਸਪੋਰਟਰ, ਹਰ ਇੱਕ ਦਾ ਸਹਿਯੋਗ ਹੈ। ਇਹ ਸਾਰੀਆਂ ਜਥੇਬੰਦੀਆਂ ਜਿੰਨੀਆਂ ਵੀ ਇੱਥੇ ਸਾਦਿਕ ਦੇ ਵਿੱਚ ਐਕਟਿਵ ਆ ਸੰਯੁਕਤ ਮੋਰਚੇ ਨਾਲ ਰਿਲੇਟਡ, ਉਹਨਾਂ ਜਥੇਬੰਦੀਆਂ ਵੱਲੋਂ, ਟ੍ਰੇਨਡ ਜਥੇਬੰਦੀਆਂ ਵੱਲੋਂ, ਮੁਲਾਜ਼ਮ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਅੱਜ ਬਹੁਤ ਵੱਡਾ ਸਹਿਯੋਗ ਹੈ। ਔਰ ਇੱਥੋਂ ਦੇ ਜਿੰਨੇ ਵੀ ਗੁਰਦੁਆਰਾ ਸਾਹਿਬ ਨੇੜੇ ਪੈਂਦੇ ਆ, ਉਹਨਾਂ ਦਾ ਵੀ ਸਾਡੇ ਨਾਲ ਬਹੁਤ ਵੱਡਾ ਸਹਿਯੋਗ ਆ। ਉਹ ਲੰਗਰ ਪਾਣੀ ਲੈ ਕੇ ਪਹੁੰਚੇ ਆ, ਸਾਰੇ ਪਿੰਡਾਂ 'ਚੋਂ ਦੁੱਧ ਦੀ ਸੇਵਾ ਆਈ ਹੈ। ਬਹੁਤ ਵੱਡਾ ਇਲਾਕੇ ਦਾ ਸਹਿਯੋਗ ਹੈ। ਇੱਥੇ ਜਦੋਂ ਵੀ ਕੋਈ ਇਹੋ ਜਿਹੀ ਕਾਲ ਆਉਂਦੀ ਹੈ, ਲੋਕ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ। ਬਹੁਤ ਜ਼ਿਆਦਾ ਪਿਆਰ ਆ, ਜਿਹੜੇ ਪਿਆਰ ਨੂੰ ਵੰਡਣ ਵਾਸਤੇ ਕੁਝ ਕੋਝੀਆਂ ਤਾਕਤਾਂ ਚੱਲ ਰਹੀਆਂ, ਹਿੰਦੂ ਸਿੱਖਾਂ 'ਚ ਪਾੜੇ ਪਾਉਣ ਵਾਲੀਆਂ, ਉਹਦੇ ਤੋਂ ਉੱਪਰ ਉੱਠ ਕੇ ਲੋਕ ਇਸ ਸਹਿਯੋਗ ਨੂੰ ਕਰਦੇ। ਅਸੀਂ ਇੱਕ ਦੂਜੇ ਦੇ ਸਾਹ ਦੇ ਵਿੱਚ ਸਾਹ ਲੈਂਦੇ ਔਰ ਮੋਢੇ ਨਾਲ ਮੋਢਾ ਲਾ ਕੇ ਚੱਲਦੇ।
ਪ੍ਰਧਾਨ ਜੀ, ਜਿਹੜਾ ਦਿੱਲੀ ਮੋਰਚੇ ਦੇ ਉੱਥੇ ਗਏ ਆ, ਸ਼ੰਭੂ ਮੋਰਚੇ ਤੇ ਮੈਂ ਜਾ ਕੇ ਆਇਆ, ਉੱਥੇ ਜਿਹੜੇ ਕਿਸਾਨਾਂ ਦੇ ਉੱਪਰ ਗੋਲੇ ਦਾਗੇ ਜਾ ਰਹੇ ਆ, ਪੱਕੀਆਂ ਗੋਲੀਆਂ, ਕੱਚੀਆਂ ਗੋਲੀਆਂ ਦਾਗੀਆਂ ਜਾ ਰਹੀਆਂ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਦਰਦ ਆ ਉਸ ਗੱਲ ਦਾ। ਸਾਡੇ ਨੌਜਵਾਨਾਂ ਦੇ ਉੱਪਰ ਗੋਲੀਆਂ ਦਾਗੀਆਂ ਗਈਆਂ, ਹੰਝੂ ਗੈਸ ਦਾਗੇ ਗਏ ਆ, ਸਾਡੇ ਕਿਸਾਨ ਉੱਥੇ ਫੱਟੜ ਕੀਤੇ ਗਏ ਆ। ਸੰਯੁਕਤ ਮੋਰਚਾ ਜਲਦੀ ਇਸ ਤੇ ਫੈਸਲਾ ਲੈਣ ਲੱਗਾ। ਅੱਜ ਦੀ ਸਟੇਜ ਤੋਂ ਵੀ ਜਿਹੜਾ ਵੀ ਕਿਸੇ ਜਥੇਬੰਦੀ ਦਾ ਬੁਲਾਰਾ ਬੋਲਦਾ, ਉਹ ਇਹਦੇ ਤੇ ਬੋਲ ਰਿਹਾ। ਬਹੁਤ ਹਮਦਰਦੀ ਹੈ ਉਹਨਾਂ ਕਿਸਾਨਾਂ ਨਾਲ ਸਾਡੀ। ਸੰਯੁਕਤ ਮੋਰਚੇ ਦੀ ਕਾਲ ਆਉਣ ਦੀ ਦੇਰ ਹੈ, ਹੋ ਸਕਦਾ ਅਸੀਂ ਸਾਰੇ ਉਹਨਾਂ ਦੀ ਪਿੱਠ ਤੇ ਖੜ੍ਹੇ। ਔਰ ਕੱਲ੍ਹ ਵੀ ਕੁਝ ਘੰਟਿਆਂ ਵਾਸਤੇ ਟੋਲ ਪਲਾਜ਼ੇ ਬੰਦ ਕੀਤੇ ਗਏ, ਉਗਰਾਹਾਂ ਜਥੇਬੰਦੀ ਵੱਲੋਂ ਰੇਲਾਂ ਰੋਕੀਆਂ ਗਈਆਂ। ਅਸੀਂ ਸਾਰੇ ਉਹ ਕਿਸਾਨਾਂ ਨੌਜਵਾਨਾਂ ਦੀ ਪਿੱਠ ਤੇ ਖੜ੍ਹੇ ਹਾਂ, ਕਿਉਂਕਿ ਉਹ ਸਾਡੇ ਆ।
ਕੀ ਤੁਹਾਡੇ ਸੰਯੁਕਤ ਮੋਰਚੇ ਦਾ ਦਿੱਲੀ ਜਾਣ ਦਾ ਕੋਈ ਪਲਾਨ ਹੈਗਾ ਜੀ?
ਇਹ 18 ਤਰੀਕ ਦੀ ਮੀਟਿੰਗ ਹੈ ਜੀ, ਉਸ ਮੀਟਿੰਗ ਦੇ ਵਿੱਚ ਤੈਅ ਹੋਊਗਾ। ਜੋ ਸਾਡੇ ਆਗੂ ਸਾਹਿਬਾਨ ਤੈਅ ਕਰਨਗੇ, ਅਸੀਂ ਉਹਦੇ ਤੇ ਫੁੱਲ ਚੜਾਵਾਂਗੇ।
Thank you.